ਫਿਰ ਭਾਜੀ ਬਰਜਿੰਦਰ ਸਿੰਘ ਹਮਦਰਦ ਆ ਗਏ, ਜਿਨ੍ਹਾਂ ਨੇ ਮੈਨੂੰ ਜ਼ਿਆਦਾ ਗਰੂਮਿੰਗ ਕੀਤੀ ਮੇਰੀ ਪਰਸਨੈਲਿਟੀ ਦੀ। ਤੇ ਮੈਂ ਅੱਜ ਵੀ ਇਹ ਸਮਝਦਾ, ਮੈਂ ਓਪਨਲੀ ਕਹਿੰਦਾ ਵੀ ਹਾਂ ਕਿ ਮੇਰੀ ਪਰਸਨੈਲਿਟੀ ਨੂੰ ਇਹ ਸ਼ੇਪ ਦੇਣ ਦੇ ਵਿੱਚ ਜੋ ਜਦੋਂ ਮੈਂ ਮੈਂ ਆਮ ਤੌਰ ਤੇ ਕਹਿੰਦਾ ਕਿ ਜਦੋਂ ਮੈਂ ਸ਼ਖਸ ਤੋਂ ਸ਼ਖਸੀਅਤ ਬਣਨ ਵੱਲ ਦਾ ਸਫ਼ਰ ਜਿਹੜਾ ਉਹਦੇ ਉੱਤੇ ਤੁਰਿਆ, ਤੇ ਉਹਦੇ ਵਿੱਚ ਭਾਜੀ ਬਰਜਿੰਦਰ ਸਿੰਘ ਹਮਦਰਦ ਦਾ ਬਹੁਤ ਵੱਡਾ ਰੋਲ ਹੈ। ਉਸ ਤੋਂ ਬਾਅਦ ਮੈਂ ਸਰਕਾਰੀ ਨੌਕਰੀ ਤੇ ਦੂਰਦਰਸ਼ਨ ਚਲਿਆ ਗਿਆ ਤੇ ਮੈਂ ਸਿਰਫ ਆਪਣੇ ਨਵੇਂ ਸਾਹਿਤਕਾਰਾਂ ਨੂੰ ਹਮੇਸ਼ਾ ਜਿਹੜਾ ਉਹਨਾਂ ਨੂੰ ਉਤਸ਼ਾਹਿਤ ਕਰਨ ਦਾ ਯਤਨ ਕਰਦਾ ਰਹਿੰਦਾ, ਕਿਸੇ ਵੀ ਤਰ੍ਹਾਂ ਕਰਾਂ। ਇਹ ਕੰਮ ਮੈਂ ਦੂਰਦਰਸ਼ਨ ਤੇ ਵੀ ਕਰਦਾ ਸੀ, ਕਲਾਕਾਰਾਂ ਨੂੰ, ਨਵੇਂ ਸਾਹਿਤਕਾਰਾਂ ਨੂੰ। ਤੇ ਮੈਂ ਹਮੇਸ਼ਾ ਹੀ ਇਹ ਕਹਿੰਦਾ ਕਿ ਨਵੇਂ ਸਾਹਿਤਕਾਰਾਂ ਨੂੰ ਇਹ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਜ਼ਿੰਦਗੀ ਵਿੱਚ ਜਿਹੜਾ ਵੀ ਕੰਮ ਕਰੋ, ਉਹਨੂੰ ਸੌ ਪ੍ਰਤੀਸ਼ਤ ਲਗਨ ਨਾਲ ਕਰਨ ਦਾ ਯਤਨ ਕਰੋ।
Ajit Web T V ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਮੈਂ ਸ਼ੈਲਿੰਦਰਜੀਤ ਸਿੰਘ ਰਾਜਨ, ਪ੍ਰਤੀਨਿਧ ਬਾਬਾ ਬਕਾਲਾ ਸਾਹਿਬ ਤੋਂ। ਅੱਜ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਸਾਹਿਤਕ ਸੰਸਥਾ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਆਪਣੇ ਚਾਲੀਵੇਂ ਵਰ੍ਹੇ ਵਿੱਚ ਪ੍ਰਵੇਸ਼ ਕਰਨ ਦੀ ਖੁਸ਼ੀ ਵਿੱਚ ਅਤੇ ਸਭਾ ਦੇ ਬਾਨੀ ਸਰਪ੍ਰਸਤ ਸਰਦਾਰ ਪ੍ਰਿਥੀਪਾਲ ਸਿੰਘ ਅਠੌਲਾ ਦੀ ਯਾਦ ਨੂੰ ਸਮਰਪਿਤ ਇੱਕ ਸਾਹਿਤਕ ਸਮਾਗਮ ਬਾਬਾ ਬਕਾਲਾ ਸਾਹਿਬ ਵਿਖੇ ਕਰਵਾਇਆ ਗਿਆ ਔਰ ਇਸ ਮੌਕੇ ਪੰਜੀਵਾਂ ਪ੍ਰਿਥੀਪਾਲ ਸਿੰਘ ਅਠੌਲਾ ਯਾਦਗਾਰੀ ਐਵਾਰਡ ਪੰਜਾਬੀ ਜ਼ਬਾਨ ਦੇ ਨਾਮਵਰ ਸਾਹਿਤਕਾਰ ਡਾਕਟਰ ਲਖਵਿੰਦਰ ਜੋਹਲ ਹੋਰਾਂ ਨੂੰ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਔਰ ਇਸ ਵੇਲੇ ਬੜੀਆਂ ਨਾਮਵਰ ਸ਼ਖਸੀਅਤਾਂ ਡਾਕਟਰ ਹਰਜਿੰਦਰ ਅਟਵਾਲ, ਦੀਪ ਦਵਿੰਦਰ ਸਿੰਘ, ਡਾਕਟਰ ਗੋਪਾਲ ਬੁੱਟਰ ਔਰ ਹੋਰ ਸ਼ਖਸੀਅਤਾਂ ਮਨਜੀਤ ਪੱਪੂ ਸਾਡੇ ਦਰਮਿਆਨ ਹਾਜ਼ਰ ਨੇ। ਸੋ ਗੱਲਬਾਤ ਕਰਦੇ ਹਾਂ ਅ, ਡਾਕਟਰ ਲਖਵਿੰਦਰ ਜੋਹਲ ਹੋਰਾਂ ਨਾਲ ਕਿ ਅੱਜ ਦੇ ਸਮਾਗਮ ਸੰਬੰਧੀ ਉਹਨਾਂ ਦਾ ਕੀ ਕਹਿਣਾ ਹੈ, ਕਿਸ ਤਰ੍ਹਾਂ ਦਾ ਅ, ਮਹਿਸੂਸ ਕਰਦੇ ਨੇ ਡਾਕਟਰ ਲਖਵਿੰਦਰ ਜੋਹਲ ਜੀ। ਹਾਂਜੀ ਸਰ।
ਸ਼ਰਿੰਦਰਜੀਤ ਰਾਜਨ ਜੀ, ਅੱਜ ਜਿਹੜਾ ਇਹ ਸਮਾਗਮ ਹੋਇਆ ਬਾਬਾ ਬਕਾਲਾ ਪੰਜਾਬੀ ਸਾਹਿਤ ਸਭਾ ਵੱਲੋਂ ਇਹਦੇ ਵਿੱਚ ਇਸ ਸਭਾ ਦੇ ਬਾਨੀ ਪ੍ਰਿਥੀਪਾਲ ਸਿੰਘ ਅਠੌਲਾ ਜੀ ਦੀ ਯਾਦ ਦੇ ਵਿੱਚ ਇਹ ਪੱਚੀਵਾਂ ਜਿਹੜਾ ਪੁਰਸਕਾਰ ਉਹ ਮੈਨੂੰ ਜਿਹੜਾ।
ਜੀ,
ਜਿਹੜਾ ਉਹ ਦਿੱਤਾ ਹੈ ਸਾਹਿਤ ਸਭਾ ਨੇ। ਜੀ। ਮੈਂ ਇਹ ਪੁਰਸਕਾਰ ਪ੍ਰਾਪਤ ਕਰਕੇ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਭਾਗਿਆਸ਼ਾਲੀ ਸਮਝਦਾ, ਕਿਉਂਕਿ ਜਿਹੜੇ ਲੋਕ ਲਗਾਤਾਰ ਜਿਹੜੇ ਉਹ ਪੰਜਾਬੀ ਸਾਹਿਤ ਦੀ ਸੇਵਾ ਕਰਦੇ ਰਹੇ ਨੇ, ਸਾਹਿਤ ਸਭਾਵਾਂ ਰਾਹੀਂ, ਆਪਣੀਆਂ ਲਿਖਤਾਂ ਰਾਹੀਂ, ਔਰ ਇਸ ਤੋਂ ਵੀ ਅੱਗੇ ਜਿਹੜਾ ਉਹ ਪ੍ਰਚਾਰ ਪ੍ਰਸਾਰ ਦੇ ਲਈ ਜੋ ਆਪਣਾ ਯੋਗਦਾਨ ਪਾਉਂਦੇ ਰਹੇ ਨੇ, ਉਹਨਾਂ ਦੀ ਯਾਦ ਨੂੰ ਇਸ ਤਰ੍ਹਾਂ ਅਗਲੀਆਂ ਪੀੜ੍ਹੀਆਂ ਤੱਕ ਲੈ ਕੇ ਜਾਣਾ ਬਾਬਾ ਬਕਾਲਾ ਦੀ ਸਾਹਿਤ ਸਭਾ ਦਾ ਬਹੁਤ ਵਡਮੁੱਲਾ ਕਾਰਜ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਅੱਜ ਇਹ ਪੁਰਸਕਾਰ ਪ੍ਰਾਪਤ ਕਰਕੇ, ਕਿਉਂਕਿ ਮੈਂ ਇਹ ਸਮਝਦਾ ਕਿ ਇਸ ਪੁਰਸਕਾਰ ਨੂੰ ਪਾਉਣ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਪੰਜਾਬੀ ਸਾਹਿਤ ਦੇ ਵਿੱਚ ਹੋਰ ਜ਼ਿਆਦਾ ਵੀ ਵੱਧ ਜਾਂਦੀ ਹੈ, ਤਾਂ ਕਿ ਜਿੰਨਾ ਕੁ ਮਾਨਤਾ ਜਿਹੜੀ ਹੈ ਉਹ ਇਸ ਤਰ੍ਹਾਂ ਸਾਹਿਤਕਾਰਾਂ ਨੂੰ ਦਿੱਤੀ ਜਾਣੀ ਔਰ ਆਪਣੇ ਬਜ਼ੁਰਗਾਂ ਨੂੰ ਜਿਹੜਾ ਉਹ ਯਾਦ ਕਰਕੇ ਉਹਨਾਂ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੇ ਸਾਹਿਤ ਨੂੰ, ਉਹਨਾਂ ਨੇ ਜੋ ਘਾਲਣਾਵਾਂ ਘਾਲੀਆਂ ਦੇਸ਼ ਅਤੇ ਕੌਮ ਲਈ ਔਰ ਪੰਜਾਬ ਦੀ ਜਿਹੜੀ ਇਸ ਧਰਤੀ ਲਈ, ਪੰਜਾਬ ਦੀ ਧਰਤੀ ਦੇ ਉੱਤੇ ਚੰਗੇ ਵਿਚਾਰਾਂ ਦੇ ਪ੍ਰਚਲਨ ਲਈ, ਉਹਨੂੰ ਅੱਗੇ ਤੱਕ ਲਿਜਾ ਲੈ ਕੇ ਜਾਣਾ, ਅਗਲੀ ਪੀੜ੍ਹੀ ਤੱਕ ਲੈ ਕੇ ਜਾਣ ਲਈ ਇਹ ਜ਼ਰੂਰੀ ਹੁੰਦਾ ਕਿ ਇਸ ਤਰ੍ਹਾਂ ਦੇ ਸਮਾਗਮ ਰਚਾਏ ਜਾਣ ਔਰ ਨਵੇਂ ਤੋਂ ਨਵੇਂ ਸਾਹਿਤਕਾਰਾਂ ਨੂੰ ਇਹਨਾਂ ਪੁਰਸਕਾਰਾਂ ਨਾਲ ਜਿਹੜਾ ਉਹ ਨਿਵਾਜਿਆ ਜਾਵੇ, ਤਾਂ ਕਿ ਇਹ ਪੇਂਦ ਅੱਗੇ ਤੋਂ ਅੱਗੇ ਚੱਲਦੀ ਰਹੇ ਔਰ ਵਧੇ ਫੁੱਲੇ ਔਰ ਪੰਜਾਬ ਜਿਹੜਾ ਉਹ ਬਹੁਤ ਮੁੱਲਵਾਨ ਵਿਚਾਰਾਂ ਦਾ ਵਾਹਕ ਬਣ ਕੇ ਅੱਗੇ ਵੱਧਦਾ ਜਾਵੇ।
ਬਹੁਤ ਬਹੁਤ ਧੰਨਵਾਦ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।